ਗੁੱਡ ਮਾਰਨਿੰਗ ਦੋਸਤੋ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਪਹਿਲਾਂ ਤਾਂ ਵੀਡੀਓ 'ਚ ਵਛੇਰੀ ਦੀ ਚਮਕ ਦੇਖੋ ਤੁਸੀਂ, ਕਮੈਂਟ ਕਰਕੇ ਦੱਸਿਓ ਚਮਕ ਕਿੱਦਾਂ ਦੀ ਲੱਗੀ। ਫਿਰ ਇਹ ਕਿਵੇਂ ਆਈ ਉਹਦੇ ਬਾਰੇ ਆਪਾਂ ਗੱਲਬਾਤ ਕਰਾਂਗੇ ਤੇ ਤੁਹਾਨੂੰ ਫੀਡ ਦਾ ਫਾਰਮੂਲਾ ਦੱਸੂੰਗਾ। ਨੋਟ ਕਰ ਲਿਓ ਗਰਮੀਆਂ ਦੀ ਫੀਡ ਦਾ ਫਾਰਮੂਲਾ। ਜਿਹੜਾ ਪਹਿਲਾਂ ਆਪਾਂ ਗੱਲ ਕਰ ਲੈਂਦੇ ਹਾਂ ਘੋੜਿਆਂ ਨੂੰ ਨਿਊਟ੍ਰੀਸ਼ਨ ਚਾਹੀਦੀ ਕਿੰਨੀ ਆ। ਉਹਦੇ ਵਿੱਚ ਜਿਹੜਾ ਮੈਂ ਤੁਹਾਡੇ ਨਾਲ ਵੇਰਵਾ ਸਾਂਝਾ ਕਰ ਰਿਹਾ, ਇਹ ਆਰਕਨਾਸ ਯੂਨੀਵਰਸਿਟੀ ਅਮਰੀਕਾ ਦੀ ਆ, ਉਹਦਾ ਫਾਰਮੂਲਾ ਤੁਹਾਡੇ ਨਾਲ ਸ਼ੇਅਰ ਕਰ ਰਿਹਾ ਜਿਵੇਂ ਉਹ ਰੈਕਮੈਂਡ ਕਰਦੇ ਨੇ। ਜਿਹੜੀ ਪ੍ਰੋਟੀਨ ਆ ਉਹ 11 ਤੋਂ 16% ਚਾਹੀਦੀ ਹੁੰਦੀ ਆ ਘੋੜਿਆਂ ਨੂੰ, ਤੇ ਜਿਹੜੀ ਫਾਈਬਰ ਆ ਉਹ 5%, ਜਿਹੜੀ ਗ੍ਰੇਨ ਫਾਈਬਰ ਆ, ਤੇ ਜਿਹੜੀ ਆਪਣੇ ਫੈਟ ਆ ਉਹ 3% ਚਾਹੀਦੀ ਹੈ ਘੋੜਿਆਂ ਨੂੰ। ਇਹ ਤਾਂ ਹੈਗਾ ਸਾਰਾ ਵੇਰਵਾ। ਤੇ ਹੁਣ ਆਪਾਂ ਗੱਲ ਕਰਦੇ ਹਾਂ ਫੀਡ ਕਿਵੇਂ ਤਿਆਰ ਕਰਾਉਣੀ ਆ। ਫੀਡ ਦੇ ਵਿੱਚ ਜਿਹੜਾ 45% ਆ ਉਹ ਗ੍ਰੇਨ ਰੱਖਿਆ ਜਾਊਗਾ, ਭਾਵ ਜਿਹੜੇ ਅਨਾਜ ਨੇ ਉਹ 45% ਰਹਿਣਗੇ, ਤੇ ਜਮੀ ਜਿਹੜੀ 30 ਤੋਂ ਲੈ ਕੇ 35% ਤੇ ਸੋਇਆ DOC 15। ਉਹਦਾ ਮੈਂ ਪ੍ਰੋਪਰ ਫਾਰਮੂਲਾ ਦੱਸ ਦਿੰਦਾ। ਜਿਹੜੀ ਜਿਵੇਂ ਹੁਣ ਤੁਸੀਂ ਤਿਆਰ ਕਰਾਉਣੀ ਆ, ਉਹਦੇ ਵਿੱਚ 15 ਕਿਲੋ ਕਣਕ ਪਾ ਲਓ, 15 ਕਿਲੋ ਜੌਂ, 15 ਕਿਲੋ ਛੋਲੇ, 45 ਕਿਲੋ ਹੋ ਗਿਆ। ਤੇ 30 ਤੋਂ ਲੈ ਕੇ 35 ਕਿਲੋ ਤੱਕ ਜਮੀ। ਤੇ ਉਸ ਤੋਂ ਬਾਅਦ ਜਿਹੜਾ ਮੇਨ ਸੋਰਸ ਆ ਪ੍ਰੋਟੀਨ ਦਾ, ਸੋਇਆ ਖਲ, ਜਿਹਨੂੰ ਸੋਇਆ DOC ਕਹਿੰਦੇ ਆ, 15 ਕਿਲੋ ਉਹ, 3 ਕਿਲੋ ਨਮਕ, ਜੇ ਖੁਰਲੀ 'ਚ ਰੱਖਦੇ ਹੋ ਤਾਂ 1 ਕਿਲੋ, ਤਾਂ ਹੀ ਉਹ 30 ਤੋਂ 35 ਜਮੀ ਕਿਹਾ ਐਡਜਸਟਮੈਂਟ ਲਈ। ਜੇ ਖੁਰਲੀ 'ਚ ਰੱਖਦੇ ਹੋ ਤਾਂ 1 ਕਿਲੋ, ਨਹੀਂ 3 ਕਿਲੋ ਤੱਕ ਪਾ ਸਕਦੇ ਹੋ। ਤੇ ਸੀਰਾ ਜਾਂ ਫਿਰ ਸ਼ੱਕਰ, ਜੇ ਤਾਂ ਫੈਕਟਰੀ ਤੋਂ ਤਿਆਰ ਕਰਾਉਂਦੇ ਹੋ ਤਾਂ ਸੀਰਾ ਪਾ ਲਿਓ, ਜੇ ਆਪਣੀ ਘਰੇ ਤਿਆਰ ਕਰਦੇ ਹੋ ਤਾਂ ਸ਼ੱਕਰ ਮਿਕਸ ਕਰ ਲਿਓ 3 ਕਿਲੋ। 1 ਕਿਲੋ ਮਿੱਠਾ ਸੋਡਾ, 200 ਗ੍ਰਾਮ ਟੌਕਸਿਕ ਬਾਈਂਡਰ। ਇਹ ਤਾਂ ਹੈਗਾ ਸਾਰਾ ਫਾਰਮੂਲਾ। ਆ ਜਿਹੜੀ ਵਛੇਰੀ ਦੇਖ ਰਹੇ ਹੋ ਤੁਸੀਂ, ਇਹ ਸਾਰਾ ਇਹੀ ਫਾਰਮੂਲਾ ਇਹਨੂੰ ਚੱਲ ਰਿਹਾ, ਪਰ ਇਹਦੇ ਵਿੱਚ ਚੇਂਜ ਆਉਂਦੀ ਰਹਿੰਦੀ ਆ according to season, seasonal change ਆਉਂਦੀ ਰਹਿੰਦੀ ਆ। ਨੈਕਸਟ ਆਪਾਂ ਗੱਲ ਕਰਦੇ ਹਾਂ ਪਾਉਣੀ ਕਿੰਨੀ ਆ ਉਹਦੇ ਬਾਰੇ। ਪਾਉਣੀ ਕੀ ਆ, ਜਿਹੜੀ ਰਿਕੁਆਇਰਮੈਂਟ ਆ 1 ਕੁਆਂਟਲ ਦੇ ਘੋੜਾ ਜਿਹੜਾ ਉਹਨੂੰ 1 ਕਿਲੋ 3 ਵਾਰੀ 'ਚ, ਜਿਹੜਾ 5 ਕੁਆਂਟਲ ਦਾ ਘੋੜਾ ਉਹਨੂੰ 5 ਕਿਲੋ 3 ਵਾਰੀ 'ਚ, ਠੀਕ ਆ। ਭਾਵ ਕੀ ਆ, 1 ਕੁਆਂਟਲ ਦੇ ਘੋੜੇ ਤੇ 1 ਕਿਲੋ ਫੀਡ ਦਿੱਤੀ ਜਾਣੀ ਆ ਤੇ ਇਸ ਤੋਂ ਜ਼ਿਆਦਾ ਜ਼ਰੂਰਤ ਨਹੀਂ। ਪਰ ਜਿਵੇਂ ਹੁਣ ਇਹ ਵਛੇਰੀ ਤਿਆਰ ਆ, ਫਿਜ਼ੀਕਲੀ ਫਿੱਟ ਆ, ਕੋਈ ਬਾਹਲੀ ਐਕਟੀਵਿਟੀ ਨਹੀਂ ਹੈਗੀ, ਤਾਂ ਇਹਨੂੰ 2 ਕਿਲੋ ਫੀਡ ਪੈਂਦੀ ਹੁੰਦੀ ਆ। ਤੇ ਪਾਉਣੀ ਕਿਵੇਂ ਆ ਉਹਦੇ ਬਾਰੇ ਵੀ ਗੱਲ ਕਰ ਲੈਂਦੇ ਆ। ਚਾਹੇ ਤਾਂ ਤੁਸੀਂ ਜਿਹੜੇ ਆਪਦੇ ਪੱਠੇ ਪਾਉਂਦੇ ਹੋ ਉਹਦੇ ਉੱਤੇ ਡਾਇਰੈਕਟ ਪਾ ਦਿਓ, ਚਾਹੇ ਕੱਲੀ ਨੂੰ ਸੁੱਕੀ ਪਾ ਦਿਓ, ਠੀਕ ਆ। ਜਿਵੇਂ ਆਪਾਂ ਪਹਿਲਾਂ ਹੀ ਕੱਖ ਪਾਉਣ ਤੋਂ ਪਹਿਲਾਂ ਫੀਡ ਖਵਾ ਦਈਏ, ਉਹਤੋਂ ਬਾਅਦ ਪੱਠੇ ਪਾ ਦਈਏ। ਤੇ ਪਾਣੀ ਤਾਂ 24 ਘੰਟੇ ਅਵੇਲੇਬਲ ਚਾਹੀਦਾ ਹੀ ਆ। ਇਹ ਤੁਸੀਂ ਬੜੇ ਆਰਾਮ ਨਾਲ ਦੇ ਸਕਦੇ ਹੋ। ਫਿਰ ਬਹੁਤ ਸਾਰੇ ਲੋਕ ਤੁਹਾਨੂੰ ਵਹਿਮ ਪਾਉਣਗੇ ਵੀ ਯਾਰ ਕਣਕ ਨਹੀਂ ਪਾਉਣੀ ਚਾਹੀਦੀ। ਜਿਹੜੇ ਤੁਹਾਨੂੰ ਕਹਿੰਦੇ ਨੇ ਉਹ 90% ਕਣਕ ਪਾਉਂਦੇ ਨੇ, ਠੀਕ ਆ। ਤੇ ਚਲੋ ਹੁਣ ਆਪਾਂ ਕਿਸੇ ਦਾ ਨਾਂ ਤਾਂ ਨਹੀਂ ਲੈਣਾ। ਕਣਕ ਸਭ ਤੋਂ ਬੈਸਟ ਗ੍ਰੇਨ ਆ, ਇਹਦੀ ਜਿਹੜੀ ਜ਼ਰੂਰਤ ਆ ਉਹ ਹਿਊਮਨ ਕੰਜੰਪਸ਼ਨ ਲਈ ਇੰਨੀ ਜ਼ਿਆਦਾ ਆ ਕਿ ਇਹਨੂੰ ਐਨੀਮਲ ਲਈ ਰੈਕਮੈਂਡ ਨਹੀਂ ਕੀਤਾ ਜਾਂਦਾ, ਕਿਉਂਕਿ ਚਾਹੇ ਕੋਈ ਠੰਡਾ ਮੁਲਕ ਆ ਚਾਹੇ ਕੋਈ ਗਰਮ ਹੈ, ਕਣਕ ਹਰੇਕ ਜਗ੍ਹਾ ਖਾਧੀ ਜਾਂਦੀ ਹੈ, ਚਾਹੇ ਰੋਟੀ ਦੇ ਰੂਪ 'ਚ ਹੋਵੇ ਚਾਹੇ ਬਰਗਰ ਪੀਜ਼ੇ ਦੇ ਰੂਪ 'ਚ ਹੋਵੇ। ਪੈਦਾ ਇਹ ਥੋੜ੍ਹੀਆਂ ਕੰਟਰੀਆਂ 'ਚ ਹੁੰਦੀ ਹੈ, ਜਿਵੇਂ ਯੂਕਰੇਨ ਹੋ ਗਈ, ਚਾਈਨਾ ਹੋ ਗਈ, ਇੰਡੀਆ ਹੋ ਗਿਆ, ਪਾਕਿਸਤਾਨ ਹੋ ਗਿਆ, ਇੰਨੇ ਕੁ ਮੁਲਕਾਂ 'ਚ, ਬਹੁਤਿਆਂ 'ਚ ਜ਼ਿਆਦਾ ਇਹ ਪੈਦਾ ਨਹੀਂ ਹੁੰਦੀ ਹੈਗੀ। ਸੋ ਇਸ ਕਰਕੇ ਕਣਕ ਨੂੰ ਕੋਈ ਦਿੱਕਤ ਵਾਲੀ ਗੱਲ ਨਹੀਂ, ਪਰ ਪਾਉਣੀ ਲਿਮਟਿਡ ਮਾਤਰਾ 'ਚ ਜਿਵੇਂ ਦੱਸੀ ਆ। ਠੀਕ ਆ ਦੋਸਤੋ, ਵੀਡੀਓ ਨੂੰ ਸ਼ੇਅਰ ਕਰ ਦਿਓ ਜੇ ਚੰਗੀ ਲੱਗੀ। ਮਿਲਦੇ ਆ ਨੈਕਸਟ ਵੀਡੀਓ 'ਚ।